ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਅਸੀਂ ਆਪਣੇ ਚੈਨਲ ਤੇ ਇੱਕ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਆਏ ਹਾਂ, ਕਿਉਂਕਿ ਜਿਸ ਤਰੀਕੇ ਦੇ ਨਾਲ ਮੌਸਮ ਚੇਂਜ ਹੋ ਰਿਹਾ ਤੇ ਮੌਸਮ ਚੇਂਜ ਹੋਣ ਦੇ ਨਾਲ ਹਰ ਇੱਕ ਦੇ ਫੇਸ ਦੇ ਉੱਤੇ ਜਿਹੜਾ ਵਾ ਉਹ ਡਰਾਈਨੈਸ ਬਹੁਤ ਆ ਰਹੀ ਹੈ, ਤੇ ਜਿਨ੍ਹਾਂ ਦੇ ਫੇਸ ਦੇ ਉੱਤੇ ਪਿੰਪਲ ਨੇ ਜਾਂ ਫੇਸ ਦੇ ਉੱਤੇ ਬਲੈਮਿਸ਼ ਨੇ, ਰਿੰਕਲਸ ਨੇ, ਝੁਰੜੀਆਂ ਤੇ ਇਹ ਸਾਰੀਆਂ ਚੀਜ਼ਾਂ ਦੀ ਪ੍ਰੋਬਲਮ ਆ ਰਹੀ ਹੈ, ਉਹ ਇੱਕ ਆਹ ਚੀਜ਼ ਲਗਾਓ। ਨਾਰੀਅਲ ਦੇ ਤੇਲ ਦੇ ਵਿੱਚ ਸਿਰਫ ਦੋ ਚੀਜ਼ਾਂ ਮਿਕਸ ਕਰਕੇ ਲਗਾਓ, ਜਿਹਦੇ ਨਾਲ ਤੁਹਾਡੀ ਜਿਹੜੀ ਸਕਿਨ ਵਾ ਉਹ ਦਿਨਾਂ 'ਚ ਹੀ ਟਾਈਟ ਤੇ ਬ੍ਰਾਈਟ ਹੋ ਜਾਵੇਗੀ। ਤੇ ਜਿਨ੍ਹਾਂ ਦੇ ਮੌਸਮ ਚੇਂਜ ਹੋਣ ਦੇ ਨਾਲ ਜਿਨ੍ਹਾਂ ਦੇ ਫੇਸ ਉੱਤੇ ਜਿਹੜੀ ਖੁਸ਼ਕੀ ਆ, ਡਰਾਈਨੈਸ ਆ ਰਹੀ ਆ, ਉਹ ਵੀ ਬਿਲਕੁਲ ਠੀਕ ਹੋ ਜਾਵੇਗੀ। ਤੇ ਜਦੋਂ ਤੁਸੀਂ ਇਹ ਚੀਜ਼ਾਂ ਯੂਜ਼ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਦਿਨਾਂ ਦੇ ਵਿੱਚ ਹੀ ਤੁਸੀਂ ਆਪਣੇ ਫੇਸ ਦੇ ਉੱਤੇ ਨਿਖਾਰ ਮਹਿਸੂਸ ਕਰੋਗੇ ਤੇ ਤੁਹਾਨੂੰ ਲੱਗੇਗਾ ਕਿ ਤੁਹਾਡੀ ਸਕਿਨ ਜਿਹੜੀ ਹੈ ਬਹੁਤ ਜ਼ਿਆਦਾ ਗਲੋ ਕਰ ਰਹੀ ਹੈ, ਤੇ ਤੁਹਾਨੂੰ ਕੋਈ ਵੀ ਪਾਰਲਰ ਵਾਲੇ ਮਹਿੰਗੇ ਮੇਕਅਪ ਕਰਵਾਉਣ ਦੀ ਲੋੜ ਨਹੀਂ ਹੈਗੀ। ਜਸਟ ਫੇਸ ਨੂੰ ਵਾਸ਼ ਕਰਕੇ ਤੁਹਾਡਾ ਚਿਹਰਾ ਜਿਹੜਾ ਵਾ ਉਹ ਚੰਨ ਵਾਂਗ ਚਮਕੇਗਾ ਤੇ ਤੁਹਾਨੂੰ ਕੋਈ ਵੀ ਕਰੀਮ ਲਗਾਉਣ ਦੀ ਲੋੜ ਨਹੀਂ ਪਵੇਗੀ, ਤੇ ਬਿਨਾਂ ਕਰੀਮ ਤੋਂ ਹੀ ਤੁਹਾਡਾ ਜਿਹੜਾ ਸਕਿਨ ਵਾ ਉਹ ਇੱਕਦਮ ਜਿਹੜੀ ਹੈ ਗਲੋਇੰਗ ਹੋ ਜਾਵੇਗੀ। ਤੇ ਇਹਦੇ ਵਾਸਤੇ ਸਾਨੂੰ ਕੀ ਚਾਹੀਦਾ ਹੈ? ਸਭ ਤੋਂ ਪਹਿਲਾਂ ਅਸੀਂ ਲਵਾਂਗੇ ਜੀ ਨਾਰੀਅਲ ਦਾ ਤੇਲ, ਤੇ ਨਾਰੀਅਲ ਦਾ ਤੇਲ ਜਿੰਨਾ ਕੁ ਅਸੀਂ ਫੇਸ ਤੇ ਲਗਾਉਣਾ ਹੈ ਓਨਾ ਕੁ ਅਸੀਂ ਲੈਣਾ ਹੈ, ਯੂਜ਼ ਕਰਨਾ ਹੈ। ਤੇ ਇਹ ਚੀਜ਼ ਅਸੀਂ ਰੋਜ਼ ਹੀ ਰਾਤ ਨੂੰ ਸੌਣ ਲੱਗਿਆਂ ਜਿਹੜੀ ਕਰਨੀ ਹੈ। ਇਹਦੇ ਵਿੱਚ ਮੈਂ ਇੱਕ ਚਮਚ ਦੇ ਲਗਭਗ ਜਿਹੜਾ ਕੋਕੋਨਟ ਆਇਲ ਲੈ ਲਿਆ। ਕੋਕੋਨਟ ਆਇਲ ਤੁਸੀਂ ਕੋਈ ਵੀ ਲੈ ਸਕਦੇ ਹੋ। ਤੇ ਇਹਦੇ ਵਿੱਚ ਅਸੀਂ ਜਿਹੜੀ ਦੂਸਰੀ ਚੀਜ਼ ਐਡ ਕਰਾਂਗੇ, ਇਹ ਹੈ ਜੀ ਮੱਖਣ। ਬਿਲਕੁਲ ਹਲਕਾ ਜਿਹਾ ਜਿਹੜਾ ਮੱਖਣ ਵਾ ਉਹ ਅਸੀਂ ਇਹਦੇ ਵਿੱਚ ਐਡ ਕਰਾਂਗੇ। ਜਿੰਨਾ ਕਿ ਤੁਸੀਂ ਆਪਣੇ ਫੇਸ ਤੇ ਇੱਕ ਟਾਈਮ ਤੇ ਯੂਜ਼ ਕਰਨਾ ਓਨਾ ਕੁ ਤੁਸੀਂ ਲਓਗੇ। ਤੇ ਇਹ ਫਰੈਸ਼ ਮੱਖਣ ਜਿਹੜਾ ਵਾ ਫਰੈਸ਼ ਲੈਣਾ ਹੈ ਤੁਸੀਂ, ਤੇ ਇਹ ਘਰ ਦਾ ਮੱਖਣ ਕੱਢਿਆ ਹੋਇਆ ਤਾਂ ਜ਼ਿਆਦਾ ਬੈਸਟ ਵਾ। ਤੇ ਤੁਸੀਂ ਥੋੜ੍ਹਾ ਜਿਹਾ ਮੱਖਣ ਲੈ ਲੈਣਾ ਤੇ ਇਹਦੇ ਵਿੱਚ ਐਡ ਕਰਨਾ ਇਹ ਜੀ ਕੈਸਟਰ ਆਇਲ। ਤੇ ਕੈਸਟਰ ਆਇਲ ਤੁਸੀਂ ਯੂਜ਼ ਕਰਨਾ, ਤੁਸੀਂ ਓਲਿਵ ਆਇਲ ਵੀ ਯੂਜ਼ ਕਰ ਸਕਦੇ ਹੋ। ਤੇ ਜੇ ਇਹ ਚੀਜ਼ਾਂ ਤੁਹਾਡੇ ਕੋਲ ਨਾ ਹੋਣ, ਇਹ ਬਿਲਕੁਲ ਜਿਹੜਾ ਵਾ ਉਹ ਤਿੰਨ ਚਾਰ ਡਰੋਪਸ ਹੀ ਯੂਜ਼ ਕਰਨਾ ਹੈ, ਕਿਉਂਕਿ ਇਹ ਬਹੁਤ ਜ਼ਿਆਦਾ ਗਰੀਸੀ ਹੁੰਦਾ ਹੈ। ਤੇ ਇਹਨਾਂ ਨੂੰ ਚੰਗੀ ਤਰੀਕੇ ਦੇ ਨਾਲ ਤੁਸੀਂ ਕਰ ਲੈਣਾ ਮਿਕਸ। ਮਿਕਸ ਕਰਕੇ ਇੱਕ ਕਰੀਮ ਵਾਂਗ ਇਹਦਾ ਜਿਹੜਾ ਵਾ ਬੇਸ ਬਣਾ ਲੈਣਾ ਹੈ ਤੇ ਫਿਰ ਇਹਨੂੰ ਕਰਨਾ ਤੁਸੀਂ ਆਪਣੇ ਫੇਸ ਤੇ ਅਪਲਾਈ। ਤੇ ਜੇ ਤੁਹਾਡੇ ਕੋਲ ਇਹ ਕੈਸਟਰ ਆਇਲ ਨਾ ਹੋਵੇ ਤਾਂ ਕੋਈ ਗੱਲ ਨਹੀਂ, ਤੁਸੀਂ ਇਹਦੇ ਵਿੱਚ ਜਿਹੜਾ ਦੇਸੀ ਘਿਓ ਵੀ ਯੂਜ਼ ਕਰ ਸਕਦੇ ਹੋ, ਤੇ ਬਿਨਾਂ ਕੈਸਟਰ ਆਇਲ ਤੁਸੀਂ ਇਕੱਲਾ ਕੋਕੋਨਟ ਆਇਲ ਤੇ ਮੱਖਣ ਲੈ ਕੇ ਵੀ ਯੂਜ਼ ਕਰ ਸਕਦੇ ਹੋ। ਤੇ ਤੁਸੀਂ ਇਹਦੇ ਵਿੱਚ ਜਿਹੜਾ ਵਾ ਲੈਮਨ ਜੂਸ ਵੀ ਐਡ ਕਰ ਸਕਦੇ ਹੋ, ਤੁਸੀਂ ਇਹਦੇ ਵਿੱਚ ਟਮਾਟੋ ਜੂਸ ਵੀ ਐਡ ਕਰ ਸਕਦੇ ਹੋ। ਤੇ ਰਾਤ ਨੂੰ ਆਪਣਾ ਫੇਸ ਜਿਹੜਾ ਵਾ ਉਹਨੂੰ ਵਾਸ਼ ਕਰਕੇ ਸੌਣ ਤੋਂ ਪਹਿਲਾਂ ਤੁਸੀਂ ਇਹ ਦੇਖੋ, ਇੱਕ ਕਰੀਮ ਦਾ ਟੈਕਸਚਰ ਤਿਆਰ ਹੋ ਗਿਆ। ਤੇ ਇਹਨੂੰ ਹੁਣ ਤੁਸੀਂ ਆਪਣੇ ਫੇਸ ਤੇ ਕਰਨਾ ਹੈ ਅਪਲਾਈ। ਇਸ ਤਰੀਕੇ ਨਾਲ ਆਪਣੇ ਫੇਸ ਤੇ ਪਹਿਲਾਂ ਤੁਸੀਂ ਅਪਲਾਈ ਕਰ ਲੈਣਾ ਤੇ ਫਿਰ ਜਿਹੜੀ ਆ ਤੇ ਇੱਥੇ ਵੀ ਮੱਥੇ ਤੇ ਵੀ ਤੁਸੀਂ ਆਪਣੇ ਜਿਹੜੇ ਆ ਇੱਥੇ ਰਿੰਕਲ ਤੁਹਾਡੇ ਪੈਂਦੇ, ਉਹਦੀ ਵੀ ਇੱਥੇ ਤੁਸੀਂ ਮਸਾਜ ਕਰੋਗੇ, ਉੱਪਰ ਨੂੰ ਕਰੋਗੇ ਤੇ ਗੱਲ੍ਹਾਂ ਤੇ ਵੀ ਤੁਸੀਂ ਉੱਪਰ ਨੂੰ ਇਹਦੀ ਮਸਾਜ ਕਰੋਗੇ। ਤੇ ਇੱਥੇ ਅੱਖਾਂ ਦੇ ਨੀਚੇ ਜਿਹੜੇ ਤੁਹਾਡੇ ਡਾਰਕ ਸਰਕਲ ਹੋ ਜਾਂਦੇ ਨੇ, ਇਹ ਹਰ ਇੱਕ ਚੀਜ਼ ਵਾਸਤੇ ਬੈਸਟ ਹੈ। ਇਹਦੀ ਤੁਸੀਂ ਲਗਾਤਾਰ ਇੱਕ ਹਫ਼ਤਾ ਮਸਾਜ ਕਰੋਗੇ ਤਾਂ ਤੁਹਾਡੇ ਫੇਸ ਤੇ ਇੱਕਦਮ ਜਿਹੜੀ ਆ ਉਹ ਰੌਣਕ ਆ ਜਾਵੇਗੀ। ਜਿਹੜਾ ਫੇਸ ਡਲ ਜਿਹਾ ਹੋ ਜਾਂਦਾ ਨਾ, ਉਹ ਬਿਲਕੁਲ ਐਨ ਸਾਫ਼ ਕਲੀਅਰ ਹੋ ਜਾਵੇਗਾ। ਕੋਈ ਵੀ ਜ਼ਿਆਦਾ ਚੀਜ਼ਾਂ ਜਿਹੜੀਆਂ ਇਹਦੇ ਵਿੱਚ ਯੂਜ਼ ਕਰਨ ਦੀ ਲੋੜ ਨਹੀਂ। ਕੋਕੋਨਟ ਆਇਲ ਹਰ ਘਰ ਦੇ ਵਿੱਚ ਹੁੰਦਾ ਹੈ, ਮੱਖਣ ਹਰ ਘਰ 'ਚ ਹੁੰਦਾ ਹੈ ਤੇ ਕੈਸਟਰ ਆਇਲ ਨਾ ਹੋਵੇ ਤੇ ਅਵਲ ਤਾਂ ਹਰ ਇੱਕ ਸ਼ਾਪ ਤੋਂ, ਕਾਸਮੈਟਿਕ ਸ਼ਾਪ ਤੋਂ ਜਾਂ ਜਿਹੜੀ ਆ ਕਰਿਆਨੇ ਦੀ ਦੁਕਾਨ ਤੋਂ, ਪੰਸਾਰੀ ਦੀ ਦੁਕਾਨ ਤੋਂ ਇਹ ਮਿਲ ਜਾਂਦਾ। ਜੇ ਨਾ ਮਿਲੇ ਤਾਂ ਤੁਸੀਂ ਇਹਦੇ ਵਿੱਚ ਤੁਸੀਂ ਵਿਟਾਮਿਨ ਈ ਦਾ ਕੈਪਸੂਲ ਵੀ ਐਡ ਕਰ ਸਕਦੇ ਹੋ, ਦੇਸੀ ਘਿਓ ਵੀ ਐਡ ਕਰ ਸਕਦੇ ਹੋ, ਤੁਸੀਂ ਲੈਮਨ ਦੀਆਂ ਦੋ ਚਾਰ ਬੂੰਦਾਂ ਐਡ ਕਰ ਲਓ, ਫਿਟਕਰੀ ਥੋੜ੍ਹੀ ਜਿਹੀ ਐਡ ਕਰ ਲਓ, ਕੁਛ ਵੀ ਤੁਸੀਂ ਐਡ ਕਰ ਸਕਦੇ ਹੋ ਤੇ ਇਹਦੇ ਬੈਸਟ ਰਿਜ਼ਲਟ ਮਿਲਦੇ ਨੇ। ਤੇ ਜੇ ਕਿਸੇ ਨੂੰ ਪਿੰਪਲ ਵਗੈਰਾ ਦੀ ਪ੍ਰੋਬਲਮ ਆ ਤਾਂ ਉਹ ਇਹਦੇ ਵਿੱਚ ਮੁਸ਼ਕ ਕਪੂਰ ਦੀ ਟਿੱਕੀ ਵੀ ਐਡ ਕਰ ਸਕਦਾ ਹੈ ਤੇ ਫਿਟਕਰੀ ਵੀ ਐਡ ਕਰ ਸਕਦਾ ਹੈ। ਫਿਟਕਰੀ ਵੀ ਜਿਹੜੀ ਆ ਉਹ ਬੈਸਟ ਹੁੰਦੀ ਆ। ਤੇ ਤਿੰਨ ਤੋਂ ਚਾਰ ਮਿੰਟ ਆਪਣੇ ਫੇਸ ਦੀ ਚੰਗੀ ਤਰੀਕੇ ਦੇ ਨਾਲ ਮਸਾਜ ਕਰਨੀ ਹੈ ਤੁਸੀਂ। ਤੇ ਇਸ ਤੋਂ ਬਾਅਦ ਤੁਹਾਨੂੰ ਫੇਸ ਨੂੰ ਜਿਹੜਾ ਵਾਸ਼ ਕਰਨ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਪਵੇਗੀ। ਤੁਸੀਂ ਇਸੇ ਤਰੀਕੇ ਦੇ ਨਾਲ ਜਿਹੜਾ ਵਾ ਉਹ ਸੌਂ ਜਾਣਾ ਹੈ ਤੇ ਉਸ ਤੋਂ ਬਾਅਦ ਸਵੇਰੇ ਤੁਸੀਂ ਜਿਹੜਾ ਵਾ ਨੋਰਮਲ ਪਾਣੀ ਦੇ ਨਾਲ ਆਪਣੇ ਫੇਸ ਨੂੰ ਵਾਸ਼ ਕਰਨਾ ਹੈ ਤੇ ਵਾਸ਼ ਕਰਨ ਤੋਂ ਬਾਅਦ ਜਿਹੜਾ ਵਾ ਤੁਸੀਂ ਦੇਖੋਗੇ ਕਿ ਤੁਹਾਡਾ ਫੇਸ ਜਿਹੜਾ ਵਾ ਉਹ ਬਿਲਕੁਲ ਐਨ ਸਾਫ਼ ਕਲੀਅਰ ਹੋਏਗਾ। ਤੇ ਇਹ ਤੁਹਾਡੀਆਂ ਬਲੈਮਿਸ਼, ਤੁਹਾਡੀ ਪਿਗਮੈਂਟੇਸ਼ਨ ਇਹਨੂੰ ਵੀ ਡਲ ਕਰਦੀ ਹੈ, ਲਾਈਟ ਕਰਦੀ ਹੈ ਤੇ ਪਲੱਸ ਜਿਹੜੇ ਤੁਹਾਡੇ ਰਿੰਕਲ, ਝੁਰੜੀਆਂ ਪੈਣੀਆਂ ਹੋ ਸ਼ੁਰੂ ਹੋ ਜਾਂਦੀਆਂ ਨੇ ਉਮਰ ਤੋਂ ਪਹਿਲਾਂ, ਉਹਨਾਂ ਨੂੰ ਬਿਲਕੁਲ ਹੀ ਜਿਹੜੀ ਖਤਮ ਕਰ ਦਿੰਦੀ ਹੈ। ਤੇ ਇਹ ਮਸਾਜ ਤੁਸੀਂ ਡੇਲੀ ਕਰੋਗੇ ਤਾਂ ਫਿਰ ਤੁਸੀਂ ਆਪਣਾ ਰਿਜ਼ਲਟ ਆਪਣੇ ਫੇਸ ਤੇ ਦੇਖਿਓ ਵੀ ਕਿੰਨਾ ਰਿਜ਼ਲਟ ਆਉਂਦਾ ਹੈ, ਕਿਉਂਕਿ ਅੱਜ ਦੇ ਟਾਈਮ ਵਿੱਚ ਉਮਰ ਤੋਂ ਪਹਿਲਾਂ ਹੀ ਜਿਹੜਾ ਵਾ ਸਾਡਾ ਫੇਸ ਜਿਹੜਾ ਵਾ ਇੱਥੋਂ ਸਕਿਨ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਸਕਿਨ ਢਿਲਕਣੀ ਸ਼ੁਰੂ ਹੋ ਜਾਂਦੀ ਹੈ ਤੇ ਇੱਥੇ ਆਈਜ਼ ਦੇ ਕੋਲ ਜਿਹੜੀਆਂ ਵਾ ਉਹ ਝੁਰੜੀਆਂ ਪੈਣੀਆਂ ਸ਼ੁਰੂ ਹੋ ਜਾਂਦੀਆਂ, ਮੱਥੇ ਤੇ ਪੈਣੀਆਂ ਸ਼ੁਰੂ ਹੋ ਜਾਂਦੀਆਂ। ਤੇ ਜਦੋਂ ਸਾਡੀ ਸਕਿਨ ਜਿਹੜੀ ਟਾਈਟ ਰਹੇਗੀ ਤਾਂ ਫਿਰ ਸਾਡੀ ਜਿਹੜੀ ਸਕਿਨ ਉਹ ਹਮੇਸ਼ਾ ਜਿਹੜੀ ਹੈ ਜਵਾਨ ਦਿਖਦੀ ਹੈ। ਤੇ ਹੁਣ ਅਗਾੜੀ ਜਿਹੜਾ ਵਰਤ, ਕਰਵਾ ਚੌਥ ਦਾ ਵਰਤ, ਫੰਕਸ਼ਨ, ਜਿਹੜੀਆਂ ਵਿਆਹ ਸ਼ਾਦੀਆਂ, ਉਹਨਾਂ ਦਾ ਸੀਜ਼ਨ ਆ ਰਿਹਾ ਤੇ ਹਰ ਕੋਈ ਜਿਹੜੀ ਲੇਡੀ ਚਾਹੁੰਦੀ ਹੈ ਕਿ ਸਾਡਾ ਫੇਸ ਜਿਹੜਾ ਵਾ ਉਹ ਟਾਈਟ ਤੇ ਬਰਾਈਟ ਹੋਵੇ। ਤੇ ਇਹ ਚੀਜ਼ਾਂ ਤਾਂ ਹੀ ਹੋ ਸਕਦੀਆਂ ਜੇ ਆਪਣੀ ਅਸੀਂ ਹੁਣ ਤੋਂ ਹੀ ਸਕਿਨ ਦੀ ਕੇਅਰ ਕਰਨੀ ਸ਼ੁਰੂ ਕਰ ਦੇਵਾਂਗੇ। ਤੇ ਇਸ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਜੇ ਵੀਡੀਓ ਤੁਹਾਨੂੰ ਪਸੰਦ ਆਈ ਆਈ ਹੋਵੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਨਾ ਤੇ ਇਹ ਜਿਹੜੀ ਹੈ ਰੈਮੇਡੀ ਹੈ ਇਹਨੂੰ ਟਰਾਈ ਜ਼ਰੂਰ ਕਰਨਾ ਤੇ ਫਿਰ ਸਾਨੂੰ ਜਿਹੜੀ ਇਹਦੀ ਫੀਡਬੈਕ ਆ ਉਹ ਜ਼ਰੂਰ ਦੱਸਣਾ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।